ਤੁਸੀਂ ਪੂਰੇ ਪੰਜਾਬ ਦੇ ਵਿੱਚ ਦੇਖ ਰਹੇ ਹੋ ਕਿ ਪੰਜਾਬ ਦਾ ਕਾਫੀ ਏਰੀਆ ਜਿਹੜਾ ਕੀ ਹੈ ਇਸ ਸਮੇਂ ਹੜ੍ਹ ਪੀੜਿਤ ਹੋਇਆ ਹੋਇਆ ਤੇ ਕੁਝ ਹੜ੍ਹ ਵਾਲੇ ਹਾਲਾਤ ਇੱਥੇ ਵੀ ਬਣ ਚੁੱਕੇ ਨੇ। ਤਾਂ ਘਰਾਂ ਦੇ ਅੰਦਰ ਕਾਫੀ ਪਾਣੀ ਜਿਹੜਾ ਕੀ ਇਸ ਸਮੇਂ ਪਹੁੰਚ ਚੁੱਕਾ।
8 ਵਜੇ ਆਪਾਂ ਸੋ ਕੇ ਉੱਠੇ, ਦੇਖਿਆ ਹੀ ਪਾਣੀ ਪੂਰਾ ਗੋਡਿਆਂ ਤੱਕ ਆ ਗਿਆ ਹੋਇਆ ਸੀਗਾ।
ਅੱਛਾ, ਵੀ ਜਦੋਂ ਉੱਠੇ ਤਾਂ ਪਾਣੀ 'ਚ ਹੀ ਪੈਰ ਰੱਖਿਆ ਮਤਲਬ ਫਿਰ?
ਹਾਂਜੀ, ਬਿਲਕੁਲ ਪਾਣੀ 'ਚ ਪੈਰ ਰੱਖਿਆ ਮੈਂ। ਅਸੀਂ ਦੇਖ ਕੇ ਹੈਰਾਨ ਹੋ ਗਏ ਕਿ ਆਹ ਕੀ ਹੋ ਗਿਆ। ਭਾਈ, ਕੁਛ ਮੀਂਹ ਦਾ ਪਾਣੀ ਹੈ ਤੇ ਜ਼ਿਆਦਾਤਰ ਤਾਂ ਨਾਲੇ ਦਾ ਪਾਣੀ ਸਾਰਾ ਆਇਆ ਵਾ, ਕਿਉਂਕਿ ਆ ਪਿੱਛੇ ਸਾਰਾ ਨਾਲਾ ਹੀ ਹੈਗਾ ਵਾ, ਸਾਰਾ ਪਾਣੀ ਬਹਿ ਕੇ ਹੀ ਮਾਰਿਆ ਜੀ।
ਅੱਛਾ, ਸਾਰਾ ਨਾਲੇ ਦਾ ਪਾਣੀ ਹੈ। ਹੂੰ
ਹੁਣ ਗੋਡਿਆਂ ਤੱਕ ਪਾਣੀ ਆ ਗਿਆ। ਹੁਣ ਦੇਖੋ, ਜੇ ਇੱਦਾਂ ਹੀ ਮੀਂਹ ਪੈਂਦਾ ਰਿਹਾ ਤੇ ਭਾਈ ਫਿਰ ਤਾਂ ਮੁਸ਼ਕਲ ਹੀ ਆ ਕੰਮ।
ਹੂੰ ਤਾਂ ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਸਿਵਲ ਲਾਈਨਜ਼ ਏਰੀਆ ਦਿਖਾ ਰਹੇ ਹਾਂ, ਜਿੱਥੇ ਗਲੀਆਂ ਦੇ ਵਿੱਚ ਜਿਹੜਾ ਕੀ ਹੈ ਪਾਣੀ ਇਸ ਸਮੇਂ ਭਰ ਚੁੱਕਿਆ ਹੋਇਆ ਤੇ ਬਾਹਰ ਜੇਕਰ ਰੋਡ ਦੀ ਗੱਲ ਕਰੀਏ ਤਾਂ ਉੱਥੇ ਵੀ ਕਾਫੀ ਪਾਣੀ ਭਰ ਚੁੱਕਿਆ। ਬਾਈ, ਕਿੰਨੇ ਵਜੇ ਪਾਣੀ ਭਰਨਾ ਸ਼ੁਰੂ ਹੋਇਆ ਸੀ ਇੱਥੇ?
4 बजे।
4 ਵਜੇ। ਉਸ ਤੋਂ ਬਾਅਦ ਪਾਣੀ ਵੱਧਦਾ ਹੀ ਜਾ ਰਿਹਾ ਇੱਥੇ।
हाँ जी, बढ़ते ही जा रहा है।
ਤੇ ਤੁਹਾਡੇ ਘਰ ਵੀ ਅੰਦਰ ਸਾਰੇ ਇਹਦੇ ਚ ਡੁੱਬ ਚੁੱਕੇ ਹੋਏ ਨੇ।
आ जाओ, घर में दिखा देता हूँ,
ਤੇ ਕਿੰਨਾ ਕੁ ਮਤਲਬ ਪਾਣੀ ਅੰਦਰ ਘਰ ਦੇ ਵਿੱਚ ਵੜ ਗਿਆ ਹੋਇਆ?
आप देख लो चल के।
ਬਾਈ, ਕਿੰਨੇ ਕੁ ਵਜੇ, ਕਿੰਨਾ ਕੁ ਮੀਨਸ ਲੱਗਦਾ ਕਿ ਨੁਕਸਾਨ ਹੋ ਗਿਆ ਪਾਣੀ ਆਉਣ ਕਰਕੇ?
ਭਾਈ, ਨੁਕਸਾਨ ਇੱਦਾਂ ਵਾ ਕਿ ਨਾ ਰੋਟੀ ਪਾਣੀ ਖਾ ਪਾ ਰਹੇ ਹਾਂ। ਸਵੇਰੇ 4 ਵਜੇ ਤੋਂ ਪਾਣੀ ਆਉਣਾ ਸ਼ੁਰੂ ਹੋ ਗਿਆ ਵਾ।
ਹੂੰ
4 ਵਜੇ ਪਾਣੀ ਸ਼ੁਰੂ ਆਉਣਾ ਹੋਇਆ, ਫਿਰ ਸਾਰਾ ਸਮਾਨ ਉੱਪਰ ਰੱਖਿਆ, ਫਰਿੱਜ ਫਰੁੱਜ ਸਾਰਾ ਪਾਣੀ ਵੜ ਗਿਆ ਆ।
ਹੂੰ
ਜਿਵੇਂ ਫਰਿੱਜ ਵੀ ਸਾਰੀ ਖਰਾਬ ਹੋ ਗਈ ਆ ਤੇ ਵਾਸ਼ਿੰਗ ਮਸ਼ੀਨ ਵੀ ਖਰਾਬ ਹੋ ਗਈ ਆ।
ਹੂੰ
ਜਿਵੇਂ ਜਿਹੜੇ ਬਿਜਲੀ ਦੇ ਉਪਕਰਨ ਹੈਗੇ, ਸਾਰੇ ਖਰਾਬ ਹੋ ਗਏ ਹੋਏ ਆ।
ਸਾਰੇ ਖਰਾਬ ਹੋ ਗਏ। ਤੇ ਇਹ ਕੀ ਇਹ ਨਾਲਾ ਬੈਕ ਮਾਰਿਆ ਕਿ ਉਦਾਂ ਪਾਣੀ ਭਰਨਾ ਸ਼ੁਰੂ ਹੋ ਗਿਆ ਸੀਗਾ?
ਹਾਂਜੀ। ਭਾਈ, ਕੁਛ ਮੀਂਹ ਦਾ ਪਾਣੀ ਹੈ ਤੇ ਜ਼ਿਆਦਾਤਰ ਤਾਂ ਨਾਲੇ ਦਾ ਪਾਣੀ ਸਾਰਾ ਆਇਆ ਵਾ, ਕਿਉਂਕਿ ਆ ਪਿੱਛੇ ਸਾਰਾ ਨਾਲਾ ਹੀ ਹੈਗਾ ਵਾ, ਸਾਰਾ ਪਾਣੀ ਬਹਿ ਕੇ ਹੀ ਮਾਰਿਆ ਜੀ।
ਅੱਛਾ, ਸਾਰਾ ਨਾਲੇ ਦਾ ਪਾਣੀ ਹੈ। ਹੂੰ ਹੂੰ
ਹੁਣ ਗੋਡਿਆਂ ਤੱਕ ਪਾਣੀ ਆ ਗਿਆ। ਹੁਣ ਦੇਖੋ, ਜੇ ਇੱਦਾਂ ਹੀ ਮੀਂਹ ਪੈਂਦਾ ਰਿਹਾ ਤੇ ਭਾਈ ਫਿਰ ਤਾਂ ਮੁਸ਼ਕਲ ਹੀ ਆ ਕੰਮ ਰੋਟੀ ਪਾਣੀ।
ਹੂੰ ਹੂੰ ਕਹਿੰਦੇ ਅੰਦਰ ਬੈੱਡ ਵਗੈਰਾ ਸਾਰਾ ਕੁਝ ਪਾਣੀ 'ਚ ਡੁੱਬੇ ਹੋਏ, ਸਾਰਾ ਕੁਝ ਕੁਝ ਲੰਘਣਾ ਬਹੁਤ।
ਹਾਂਜੀ ਭਾਈ, ਬੈੱਡ ਵੀ ਸਾਰਾ ਡੁੱਬ ਗਿਆ ਹੋਇਆ ਵਾ, ਬਿਸਤਰ ਬੁਸਤਰ ਸਾਰੇ ਖਰਾਬ ਹੋ ਗਏ ਹੋਏ ਆ।
ਹੂੰ
ਹੁਣ ਅਸੀਂ ਤਾਂ ਇਹ ਸੋਚ ਰਹੇ ਹਾਂ ਕਿ ਰਾਤ ਕਿੱਦਾਂ ਗੁਜ਼ਾਰਾਂਗੇ, ਰਾਤ ਔਖਾ ਹੋ ਜਾਣਾ ਵਾ। ਹੁਣ ਇੱਦਾਂ ਵਾ ਭਾਈ, ਸਾਡੇ ਨਾ ਬਿਜਲੀ ਦੇ ਬੋਰਡ ਵੀ ਥੱਲੇ ਲੱਗੇ ਆ, ਉਹ ਪਾਣੀ ਵਿੱਚ ਕਰੰਟ ਆਉਣਾ ਸ਼ੁਰੂ ਹੋ ਗਿਆ ਹੋਇਆ ਵਾ।
ਹੂੰ
ਤਾਂ ਕਰਕੇ ਹੁਣ ਬਿਜਲੀ ਵੀ ਬੰਦ ਕੀਤੀ ਹੋਈ ਹੈ। ਬਿਜਲੀ ਵੀ ਆਪਾਂ ਯੂਜ਼, ਹਾਂਜੀ, ਬਿਜਲੀ ਵੀ ਆਪਾਂ ਯੂਜ਼ ਨਹੀਂ ਕਰ ਸਕਦੇ।
ਬਿਜਲੀ ਬੰਦ ਕੀਤੀ ਹੋਈ ਹੈ। ਬਿਲਕੁਲ।
ਅਰਥਿੰਗ ਆ ਗਈ ਪਾਣੀ ਵਿੱਚ।
ਅੱਛਾ, ਕਿੰਨੇ ਕੁ ਅੱਗੇ ਹੈ? ਤਾਂ ਬਿਲਕੁਲ ਤਾਂ ਆ ਇੱਥੇ ਤਸਵੀਰਾਂ ਜਿਹੜੀਆਂ ਤੁਹਾਨੂੰ ਪਾਣੀ ਕਾਫੀ ਜ਼ਿਆਦਾ ਜਿਹੜਾ ਕੀ ਹੈ ਇੱਥੇ ਵੱਧ ਚੁੱਕਿਆ ਹੋਇਆ।
ਆਹ ਦੇਖੋ, ਸਾਰਾ ਪਾਣੀ ਇੱਧਰ ਭਰਿਆ ਹੋਇਆ।
ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਆ ਜਾਓ ਅੱਗੇ, ਇੱਕ ਵਾਰੀ ਤਸਵੀਰਾਂ ਜਿਹੜੀਆਂ ਨੇ ਜ਼ਰੂਰ ਦਿਖਾਈਆਂ ਜਾਣ। ਤਾਂ ਹਾਲਾਤ ਇਸ ਤਰੀਕੇ ਨਾਲ ਬਦ ਤੋਂ ਬੱਤਰ ਹੁੰਦੇ ਹੋਏ ਜਿਹੜੇ ਕਿ ਹੁਣ ਲੁਧਿਆਣਾ ਦੇ ਵਿੱਚ ਵੀ ਨਜ਼ਰ ਆ ਰਹੇ ਨੇ, ਜਿੱਥੇ ਤੁਸੀਂ ਪੂਰੇ ਪੰਜਾਬ ਦੇ ਵਿੱਚ ਦੇਖ ਰਹੇ ਹੋ ਕਿ ਪੰਜਾਬ ਦਾ ਕਾਫੀ ਏਰੀਆ ਜਿਹੜਾ ਕੀ ਹੈ ਇਸ ਸਮੇਂ ਹੜ੍ਹ ਪੀੜਿਤ ਹੋਇਆ ਹੋਇਆ ਤੇ ਕੁਝ ਹੜ੍ਹ ਵਾਲੇ ਹਾਲਾਤ ਇੱਥੇ ਵੀ ਬਣ ਚੁੱਕੇ ਨੇ। ਤਾਂ ਘਰਾਂ ਦੇ ਅੰਦਰ ਕਾਫੀ ਪਾਣੀ ਜਿਹੜਾ ਕਿ ਇਸ ਸਮੇਂ ਪਹੁੰਚ ਚੁੱਕਿਆ ਹੋਇਆ। ਤਾਂ ਬਿਲਕੁਲ ਭਾਜੀ ਸਾਡੇ ਨਾਲ ਇੱਥੇ ਮੌਜੂਦ ਹੈ ਜਿਹੜਾ ਜਿਨ੍ਹਾਂ ਦੇ ਘਰ ਦੇ ਵਿੱਚ ਪਾਣੀ ਆਇਆ ਇਹ। ਤਾਂ ਬਈ ਅੰਦਰ ਸਾਰਾ ਤੁਸੀਂ ਦੇਖ ਸਕਦੇ ਹੋ ਵੀ ਜਿਸ ਤਰੀਕੇ ਨਾਲ ਦੱਸਿਆ ਵੀ ਜਿਹੜਾ ਸਮਾਨ ਉੱਥੇ ਸੀਗਾ, ਤੇ ਬਈ ਅੰਦਰ ਹੁਣ ਸਾਰਾ ਸਮਾਨ ਚੱਕਣਾ ਪਿਆ ਇਹ।
ਸਾਰਾ ਭਾਈ ਸਮਾਨ ਚੱਕਣਾ। ਤੁਸੀਂ ਦੇਖ ਸਕਦੇ ਹੋ, ਵਾਸ਼ਿੰਗ ਮਸ਼ੀਨ ਆਪਾਂ ਉੱਪਰ ਕਰਕੇ ਰੱਖੀ ਹੋਈ ਹੈ, ਪਰ ਉਹ ਵੀ ਸਾਨੂੰ ਡਰ ਹੈ ਕਿ ਉਹ ਵੀ ਪਾਣੀ ਉੱਪਰ ਨਾ ਆ ਜਾਵੇ। ਵੈਸੇ ਤਾਂ ਮਸ਼ੀਨ 'ਤੇ ਸਾਰਾ ਵਾਸ਼ਿੰਗ ਮਸ਼ੀਨ ਪਾਣੀ ਵੜ ਗਿਆ ਹੋਇਆ ਵਾ, ਸਵੇਰੇ 8 ਵਜੇ ਆਪਾਂ ਸੋ ਕੇ ਉੱਠੇ, ਦੇਖਿਆ ਵੀ ਪਾਣੀ ਪੂਰਾ ਗੋਡਿਆਂ ਤੱਕ ਆ ਗਿਆ ਹੋਇਆ ਸੀਗਾ।
ਅੱਛਾ, ਵੀ ਜਦੋਂ ਉੱਠੇ ਤਾਂ ਪਾਣੀ 'ਚ ਹੀ ਪੈਰ ਰੱਖਿਆ ਮਤਲਬ ਫਿਰ?
ਹਾਂਜੀ ਬਿਲਕੁਲ, ਪਾਣੀ 'ਚ ਪੈਰ ਰੱਖਿਆ ਮੈਂ। ਅਸੀਂ ਦੇਖ ਕੇ ਹੈਰਾਨ ਹੋ ਗਏ ਕਿ ਆਹ ਕੀ ਹੋ ਗਿਆ।
ਬਿਲਕੁਲ ਬਿਲਕੁਲ। ਤਾਂ ਬਾਈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਲੁਧਿਆਣਾ ਦੀ ਰਿਪੋਰਟ ਹੈ, ਜਿੱਥੇ ਲੋਕ ਇਸ ਸਮੇਂ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਕਿ ਹੈ ਕਰਦੇ ਹੋਏ ਨਜ਼ਰ ਆ ਰਹੇ ਨੇ। ਰਸਤਾ ਇੱਥੋਂ ਦੀ ਹਾਲਾਂਕਿ ਇਸ ਨੂੰ ਲਗਾ ਕੇ ਬੰਦ ਕੀਤਾ ਗਿਆ ਵੀ ਇੱਥੋਂ ਨਾ ਲੰਘਿਆ ਜਾਵੇ, ਤੇ ਪਰ ਫਿਰ ਵੀ ਜੇਕਰ ਪਾਣੀ ਦੇ ਸਤਰ ਦੀ ਗੱਲ ਕਰੀਏ ਤਾਂ ਕਾਫੀ ਜਿਹੜਾ ਪਾਣੀ ਹੈ ਉਹ ਗਲੀਆਂ ਦੇ ਵਿੱਚ ਪਹੁੰਚ ਚੁੱਕਿਆ ਹੋਇਆ। ਤਾਂ ਆਓ ਤੁਹਾਨੂੰ ਬਾਹਰ ਰੋਡ ਦੀ ਵੀ ਜਿਹੜੀ ਹਾਲਾਤ ਦਿਖਾਉਂਦੇ ਆ ਵੀ ਉੱਥੇ ਕਿਸ ਪੱਧਰ ਤੇ ਜਿਹੜਾ ਕੀ ਹੈ ਪਾਣੀ। ਕਿਆ ਕਹਿ ਰਹੇ ਹੋ? ਤਾਂ ਇਸ ਸਮੇਂ ਇੱਥੋਂ ਦੀ ਤੁਰਨਾ ਵੀ ਕਾਫੀ ਜ਼ਿਆਦਾ ਮੁਸ਼ਕਿਲ ਹੈ। ਤਾਂ ਬਿਲਕੁਲ ਕੀ ਹੋਇਆ ਜੀ ਇੱਥੇ? ਕਦੋਂ ਕੁ ਪਾਣੀ ਆ? 4 ਵਜੇ ਸ਼ੁਰੂ ਹੋਇਆ ਭਰਨਾ ਪਾਣੀ?
हाँ जी, 4 बजे से पानी ऐसे आ रहा है सारा।
ਤਾਂ ਅੰਦਰ ਬਿਲਕੁਲ ਦੇਖ ਸਕਦੇ ਹੋ ਤੁਸੀਂ, ਸਾਰਾ ਪਾਣੀ ਮਕਾਨ ਦੇ ਵਿੱਚ ਵੜ ਗਿਆ ਹੋਇਆ ਤੇ ਮਸ਼ੀਨ ਜਿਹੜੀ ਹੈ, ਵਾਸ਼ਿੰਗ ਮਸ਼ੀਨ ਵੀ ਹੈ, ਉਹ ਵੀ ਉੱਪਰ ਕਰਕੇ। ਤਾਂ ਲੋਕ ਕਾਫੀ ਜ਼ਿਆਦਾ ਜਿਹੜੇ ਪਰੇਸ਼ਾਨ ਇੱਥੇ ਹੋ ਰਹੇ ਨੇ। ਤੇ ਲਾਈਟ ਗਿਆ ਹੋਇਆ ਜੀ ਇਸ ਸਮੇਂ ਇੱਥੇ? ਲਾਈਟ ਹੈ ਨੀਗਾ ਤੇ ਕਰੰਟ ਆ ਰਹਾ ਥਾ, ਤਾਂ ਉਸ ਕਰਕੇ ਲਾਈਟ ਬੰਦ ਕਰਵਾਤਾ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਲੋਕ ਕਿੰਨੇ ਕੁ ਔਖੇ ਪਰੇਸ਼ਾਨ ਨੇ ਇਸ ਸਮੇਂ ਇੱਥੇ ਵੀ, ਜਿੱਦਾਂ ਪਾਣੀ ਜਿਹੜਾ ਕੀ ਹੈ ਭਰਦਾ ਹੋਇਆ ਮਹੱਲਿਆਂ ਦੇ ਵਿੱਚ ਨਜ਼ਰ ਆ ਰਿਹਾ ਹੈ। ਤੇ ਜੇਕਰ ਪੌੜੀ ਜੇ ਥੜੀ ਦੀ ਗੱਲ ਕਰੀਏ ਤੇ ਥੜੀ ਦਾ ਸਤਰ ਦੇਖ ਸਕਦੇ ਹੋ ਵੀ ਕਿੰਨੀ ਉੱਚੀ ਹੈ, ਪਰ ਇੰਨਾ ਇੰਨਾ ਪਾਣੀ ਜਿਹੜਾ ਕੀ ਹੈ ਇਹਨਾਂ ਗਲੀਆਂ ਦੇ ਵਿੱਚ ਉਹ ਭਰ ਗਿਆ ਹੋਇਆ। ਬਾਈ, ਇੱਦਾਂ ਪਹਿਲਾਂ ਵੀ ਪਾਣੀ ਭਰਿਆ ਇੱਥੇ ਏਰੀਆ 'ਚ ਕਦੇ?
नहीं, इतना नहीं भरा, पहली बार ही इतना भरा है।
ਪਹਿਲੀ ਵਾਰੀ ਆ ਭਾਜੀ ਏਦਾਂ।
ਅੱਛਾ, ਪਹਿਲੀ ਵਾਰੀ ਇਹ ਹਾਲਾਤ ਹੋਏ ਨੇ ਇਸ ਵਾਰੀ। ਤਾਂ ਬਿਲਕੁਲ ਜਿਸ ਤਰੀਕੇ ਨਾਲ ਤੁਹਾਨੂੰ ਦੱਸ ਰਹੇ ਸੀਗੇ ਕਿ 88 ਤੋਂ ਬਾਅਦ ਇਹ ਹਾਲਾਤ ਪਹਿਲੀ ਵਾਰ ਜਿਹੜੇ ਨੇ ਦੇਖਣ ਨੂੰ ਮਿਲੇ ਨੇ। ਤਾਂ ਇੱਕ ਵਾਰੀ ਦਿਖਾਉਣਾ ਚਾਹੂੰਗਾ ਵੀ ਕਿਸ ਤਰੀਕੇ ਨਾਲ ਘਰਾਂ ਦੇ ਵਿੱਚ ਪਾਣੀ ਹੈ, ਮੋਟਰਸਾਈਕਲ ਤੇ ਜਿਹੜਾ ਕਿ ਡੁੱਬਿਆ ਹੋਇਆ ਹੈ ਤੇ ਅੰਦਰ ਬੈੱਡ ਜਿਹੜੇ ਫਰਿੱਜ ਨੇ, ਸਾਰਾ ਘਰ ਦਾ ਸਮਾਨ ਹੈ ਇਸ ਸਮੇਂ ਖਰਾਬ ਹੁੰਦਾ ਹੋਇਆ ਜਿਹੜਾ ਕਿ ਇਹ ਨਜ਼ਰ ਆ ਰਿਹਾ। ਤਾਂ ਇਹ ਹਾਲਾਤ ਇਸ ਸਮੇਂ ਬਹੁਤ ਖਰਾਬ ਜਿਹੜੇ ਨੇ ਹੁੰਦੇ ਹੋਏ ਲੁਧਿਆਣਾ ਸ਼ਹਿਰ ਤੋਂ ਨਜ਼ਰ ਆ ਰਹੇ ਨੇ, ਜਿਹੜੇ ਲੋਕ ਇੱਥੇ ਰਹਿ ਨੇ।
ये किचन है।
ਤਾਂ ਕਿਚਨ ਦਾ ਹਾਲਾਤ ਦੇਖੋ ਬਾਈ, ਹੁਣ ਰੋਟੀ ਪਾਣੀ ਕਿਵੇਂ ਬਣਾਉਂਗੇ ਫਿਰ?
अब बाहर खाना है या कहीं जाना है किसी रिश्तेदार या किसी दूसरे घर, अब यहाँ तो कुछ हो नहीं सकता है।
ਹਾਂ ਹਾਂ।
ये हालात आप देख रहे हो, ये देखो कमरे का हालात।
ਤਾਂ ਕਮਰਿਆਂ ਦੇ ਵਿੱਚ ਇਸ ਸਮੇਂ ਜਿਹੜਾ ਕੀ ਹੈ ਪਾਣੀ ਤੁਸੀਂ ਭਰਿਆ ਹੋਇਆ ਦੇਖ ਸਕਦੇ ਹੋ ਵੀ ਕਿਵੇਂ ਪਾਣੀ ਜਿਹੜਾ ਕਮਰਿਆਂ ਦੇ ਵਿੱਚ ਵੀ ਇਸ ਸਮੇਂ ਪਹੁੰਚ ਗਿਆ ਹੋਇਆ। ਲੋਕ ਬਹੁਤ ਪਰੇਸ਼ਾਨ ਇਸ ਸਮੇਂ ਇਸ ਹਾਲਾਤਾਂ ਤੋਂ। ਤੇ ਇੱਧਰ ਪਰਿਵਾਰ ਹੋਰ ਵੀ ਦੂਜਾ ਖੜਾ ਹੈ ਜਿਹਦਾ ਇਸ ਸਮੇਂ ਇਹਨਾਂ ਹਾਲਾਤਾਂ ਦੇ ਵਿੱਚੋਂ ਬੜੀ ਮੁਸ਼ਕਲ ਨਾਲ ਜਿਹੜਾ ਕੀ ਹੈ ਸਾਹਮਣਾ ਕਰਦਾ। ਉਹ ਆਹੋ, ਮੈਂ ਉਹੀ ਦੇਖ ਰਿਹਾ ਭਰਾਵਾ, ਹੋਰ ਮੇਰੇ ਵੀ ਬਾਜ਼ੀਆਂ ਪੈਣ ਜਿੱਦਾਂ ਜਵਾਕ ਦੀਆਂ ਪਈਆਂ ਸੀ ਇੱਥੇ।
ਤਾਂ
ਉਧਰ ਤਾਂ ਭਾਈ ਹੋਰ ਮਾੜਾ ਹਾਲ ਹੈ।
ਉਧਰ ਹੋਰ ਜ਼ਿਆਦਾ। ਤਾਂ ਉੱਥੇ ਤਾਂ ਇਸ ਤਰੀਕੇ ਨਾਲ ਹਾਲਾਤ ਨੇ ਵੀ ਲੋਕਾਂ ਨੇ ਹਾਲਾਂਕਿ ਥੋੜੀ ਪ੍ਰੋਟੈਕਸ਼ਨ ਕਈ ਘਰਾਂ ਨੇ ਆਪਣੀ ਕੀਤੀ ਹੋਈ ਹੈ, ਪਰ ਗੱਡੀਆਂ ਦੀ ਜੇਕਰ ਗੱਲ ਕਰੀਏ ਤਾਂ ਗੱਡੀਆਂ ਪਾਣੀ ਦੇ ਵਿੱਚ ਬਿਲਕੁਲ ਡੁੱਬੀਆਂ ਹੋਈਆਂ ਜਿਹੜੀਆਂ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ। ਤਾਂ ਲੁਧਿਆਣਾ ਦੀ ਜੇਕਰ ਗੱਲ ਕਰੀਏ ਤਾਂ ਲੁਧਿਆਣਾ ਇਹ ਹਾਲਾਤ ਬੜੇ ਮੁਸ਼ਕਲਾਂ ਦੇ ਵਿੱਚ ਹਾਲਾਤ ਨੇ ਇਸ ਸਮੇਂ। ਤਾਂ ਬਿਲਕੁਲ ਨਾਲੇ ਦੀ ਬੈਕ ਸਾਈਡ ਜਿਹੜੀ ਕਿ ਇੱਥੇ ਲੱਗਦੀ ਹੈ, ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਉਣੀਆਂ ਚਾਹਾਂਗੇ, ਪਰ ਪਾਣੀ ਹਲੇ ਉਸ ਤੋਂ ਬੰਨ ਜਿਹੜਾ ਕਿ ਹੈ ਨਹੀਂ ਟੁੱਟਿਆ, ਉਸ ਦਾ ਬਚਾਅ ਹੈ, ਪਰ ਜਿਹੜਾ ਪਾਣੀ ਆ ਉਹ ਬਹੁਤ ਭਰ ਚੁੱਕਿਆ ਹੋਇਆ ਇੱਥੇ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਜਿਹੜੇ ਨੇ ਲੋਕ ਇਸ ਸਮੇਂ ਬੇਬਸ ਹੋ ਕੇ ਆਪਣੇ ਘਰਾਂ ਦੀਆਂ ਛੱਤਾਂ ਉੱਤੇ ਖੜ੍ਹ ਕੇ ਇਸ ਹਾਲਾਤ ਨੂੰ ਦੇਖ ਰਹੇ ਨੇ ਵੀ ਕੀ ਹਾਲਾਤ ਨੇ ਉਹਨਾਂ ਦੇ ਘਰਾਂ ਦੇ ਬਾਹਰ ਜਿਹੜੇ ਬਣ ਚੁੱਕੇ ਨੇ, ਉਹਨਾਂ ਦੇ ਇਲਾਕੇ ਦੇ ਜਿਹੜੇ ਕੀ ਹਾਲਾਤ ਬਣ ਚੁੱਕੇ ਨੇ। ਤਾਂ ਬਿਲਕੁਲ ਜਿਸ ਤਰੀਕੇ ਨਾਲ ਤੁਸੀਂ ਗੱਡੀਆਂ ਦੇਖ ਸਕਦੇ ਹੋ ਵੀ ਕਿਵੇਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਗੱਡੀਆਂ ਨੇ, ਤਾਂ ਬਿਲਕੁਲ ਇਹਨਾਂ ਦੇ ਵਿੱਚ ਵੀ ਜਿਹੜਾ ਪਾਣੀ ਜ਼ਰੂਰ ਇਸ ਸਮੇਂ ਜਾਂਦਾ ਹੋਏਗਾ। ਤੇ ਜੇਕਰ ਸਾਹਮਣੇ ਘਰ ਦੀ ਗੱਲ ਕਰੀਏ, ਘਰ ਦਾ ਜਿਹੜਾ ਸਤਰ ਹੈ ਉਹ ਹਲੇ ਨੀਵਾਂ ਹੈ ਤੇ ਜਿਸ ਤਰੀਕੇ ਨਾਲ ਇਹਨਾਂ ਵੱਲੋਂ ਬੰਨ ਵੀ ਜਿਹੜਾ ਲਗਾਇਆ ਗਿਆ, ਪਰ ਫਿਰ ਵੀ ਮਕਾਨ ਦੇ ਅੰਦਰ ਪਾਣੀ ਉਸੇ ਤਰੀਕੇ ਨਾਲ ਜਿਹੜਾ ਕੀ ਹੈ ਭਰਦਾ ਹੋਇਆ ਨਜ਼ਰ ਆ ਰਿਹਾ। ਤੇ ਦੂਜੇ ਪਾਸੇ ਵੀ ਤਸਵੀਰਾਂ ਜ਼ਰੂਰ ਦਿਖਾਉਣੀਆਂ ਚਾਹੂੰਗਾ ਵੀ ਜਿੱਥੇ ਲੋਕ ਆਪਣੀਆਂ ਛੱਤਾਂ ਉੱਤੇ ਖੜ੍ਹ ਕੇ ਹਾਲਾਤ ਦੇਖ ਰਹੇ ਨੇ, ਬੇਬਸ ਨੇ, ਕੁਛ ਕਰ ਜਿਹੜਾ ਕਿ ਇਸ ਸਮੇਂ ਨਹੀਂ ਸਕਦੇ। ਤੇ ਜ਼ਰੂਰ ਤੁਹਾਨੂੰ ਦੂਸਰੀਆਂ ਜਗ੍ਹਾ ਦੀਆਂ ਵੀ ਤਸਵੀਰਾਂ ਦਿਖਾਵਾਂਗੇ ਵੀ ਜਿੱਥੇ ਇਸ ਦੀ ਮਾਰ ਜਿਹੜੀ ਕੀ ਹੈ ਲੁਧਿਆਣਾ ਵਾਸੀਆਂ ਨੂੰ ਝੱਲਣੀ ਪੈ ਰਹੀ ਹੈ, ਕਿਉਂਕਿ ਜੇਕਰ 88 ਦੀ ਗੱਲ ਕਰੀਏ ਤਾਂ ਉਸ ਸਮੇਂ ਵੀ ਕੁਝ ਇਸੇ ਤਰੀਕੇ ਦੇ ਹਸ਼ਰ ਹੋਇਆ ਸੀਗਾ। ਉਦੋਂ ਸਤਲੁਜ ਦਾ ਜਿਸ ਤਰੀਕੇ ਨਾਲ ਦੱਸਿਆ ਜਾਂਦਾ ਕਿ ਸਤਲੁਜ ਦਾ ਪਾਣੀ ਜਿਹੜਾ ਕਿ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਵੜਿਆ ਸੀਗਾ, ਤੇ ਹੁਣ ਜਿਸ ਤਰੀਕੇ ਨਾਲ ਪਾਣੀ ਦਾ ਸਤਰ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਉੱਪਰ ਪਹਾੜਾਂ ਦੇ ਵਿੱਚ ਬਰਸਾਤ ਜਿਹੜੀ ਕਿ ਆ ਲਗਾਤਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਬੁੱਢੇ ਦਰਿਆ ਦਾ ਜਿਹੜਾ ਕਿ ਸਤਰ ਉਹ ਵੀ ਵਧਿਆ ਤੇ ਪਾਣੀ ਇਸ ਮਹੱਲਿਆਂ ਦੇ ਵਿੱਚ ਵੜਦਾ ਹੋਇਆ ਜਿਹੜਾ ਕਿ ਉਹ ਨਜ਼ਰ ਆ ਰਿਹਾ।